ਦਿਲ ਕਰੇ ਜੇ ਤੇਰਾ ਬੇਸ਼ੱਕ ਭਾਂਡੇ ਖੜਕਾ, ਬੇਸ਼ੱਕ ਭਾਂਡੇ ਖੜਕਾ। ਪੁੱਛੇ ਜੇ ਕਾਰਨ ਕੋਈ, ਕਹੀਂ ਰਹੀ ਹਾਂ ਮੈਂ ਗਾ। ਸੁੱਟੀ ਨਾ ਤੂੰ ਭਾਂਡਿਆਂ ਨੂੰ ਗਲੀਆਂ ਵਿੱਚ ਭੁੱਲ ਕੇ, ਗਲੀਆਂ ਵਿੱਚ ਭੁੱਲ ਕੇ। ਕੁਝ ਵੀ ਨਹੀਂ ਮਿਲਣਾ ਫਿਰ ਤੈਨੂੰ ਰੁਲ ਕੇ। ਭਾਂਡੇ ਨਹੀਂ ਖੜਕਦੇ, ਦੱਸ ਕਿਹੜੇ ਕਰਮੇ ਨੂੰ, ਕਿਹੜੀ ਗੱਲੋਂ ਖਾਏ ਵੱਡ ਵੱਡ ਦੱਸ ਦੁੱਖ ਤੈਨੂੰ, ਕਿਹੜੀ ਗੱਲੋਂ ਖਾਏ ਵੱਡ ਵੱਡ ਦੱਸ ਡਰ ਤੈਨੂੰ। ਸੁਣ ਗੱਲ ਮੇਰੀ ਹੁਣ, ਕੱਢ ਦਿਲੋਂ ਖਾਰ ਦੇ। ਬੇਵਫਾ ਨਾ ਕਹਿ ਸੰਗਰੂਰਵੀ ਨੂੰ, ਬੇਸ਼ੱਕ ਉਸਨੂੰ ਮਾਰ ਦੇ, ਬੇਸ਼ੱਕ ਮੈਨੂੰ ਮਾਰ ਦੇ, ਬੇਸ਼ੱਕ ਮੈਨੂੰ ਮਾਰ ਦੇ। ਬੇਵਫਾ ਕਹਿਣ ਲੱਗਿਆ ਤਾਂ।